ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ ਜੀ, ਅਸੀਂ ਜਿਹੜੇ ਸਾਡੇ ਫਲਦਾਰ ਬੂਟੇ ਨੇ, ਉਹਨਾਂ ਨੂੰ ਪਾਣੀ ਲਾਉਣ ਲੱਗੇ ਹਾਂ। ਇਹ ਜਿਹੜਾ ਗਰਮੀ ਦਾ ਵੇਲਾ, ਇਹਦੇ ਵਿੱਚ ਬੂਟਿਆਂ ਨੂੰ ਪਾਣੀ ਦੇਣਾ ਬੜਾ ਜ਼ਰੂਰੀ ਹੈ। ਜਿਵੇਂ ਆੜੂ ਦਾ ਬੂਟਾ ਹੈਗਾ, ਇਹਨੂੰ ਤਕਰੀਬਨ ਹਫ਼ਤੇ 10 ਦਿਨ ਬਾਅਦ ਫਲ ਦੇਣਾ ਬਹੁਤ ਜ਼ਰੂਰੀ ਹੈ। ਇਹ ਅੰਬ ਨੇ ਜਿਹੜੇ, ਇਹਨਾਂ ਨੂੰ ਵੀ ਬਹੁਤ ਜ਼ਰੂਰੀ ਹੈ ਹੁਣ ਇਸ ਵੇਲੇ। ਤੇ ਇਹ ਸਾਡਾ ਖਰਮਾਨੀ ਦਾ ਬੂਟਾ, ਜਿਹੜੀ ਪੰਜਾਬ ਦੇ ਵਿੱਚ ਬੜੀ ਥੋੜ੍ਹੀ ਹੁੰਦੀ ਹੈ, ਪਰ ਇਹ ਸਾਡਾ ਇਹਦਾ ਵੀ ਜਿਹੜਾ ਪਾਣੀ ਹੈ, ਇਸ ਵੇਲੇ ਹਲਕਾ ਹਲਕਾ ਪਾਣੀ ਹਫ਼ਤੇ 10 ਦਿਨ ਬਾਅਦ ਸਾਨੂੰ ਲਾਉਣਾ ਚਾਹੀਦਾ। ਤੇ ਕਿਸਾਨ ਵੀਰੋ, ਇਹ ਸਾਡੇ ਅਮਰੂਦ ਨੇ, ਜਿਹੜਾ ਅਸੀਂ ਅਮਰੂਦਾਂ ਦੇ ਆਲੇ ਦੁਆਲੇ ਵੱਟ ਬਣਾਤੀ ਤਾਂ ਕਿ ਇਹਨਾਂ ਨੂੰ ਪਾਣੀ ਨਾ ਲੱਗੇ। ਤੇ ਅਪ੍ਰੈਲ, ਮਈ ਇਹਨਾਂ ਮਹੀਨਿਆਂ 'ਚ ਪਾਣੀ ਰੋਕ ਦੇਣਾ ਚਾਹੀਦਾ। ਤੇ ਆਹ ਜਿਹੜੀ ਹੁਣ ਫਰੂਟ ਲੱਗਿਆ ਤੇ ਇਹਦੀ ਕਟਿੰਗ ਕਰ ਦੇਣੀ ਚਾਹੀਦੀ ਹੈ ਤਾਂ ਕਿ ਜਿਹੜਾ ਸਿਆਲ ਵਾਲਾ ਫਲ ਆ ਉਹ ਅਸੀਂ ਲੈ ਲਈਏ। ਤੇ ਆਹ ਜਿਹੜਾ ਹੁਣ ਫਲ ਲੱਗਦਾ ਇਹਨਾਂ ਦਿਨਾਂ ਦੇ ਵਿੱਚ, ਇਹਨੂੰ ਮੱਖੀ ਬਹੁਤ ਖਰਾਬ ਕਰਦੀ ਹੈ। ਇਹਨੂੰ ਅਸੀਂ 10 ਅਪ੍ਰੈਲ ਤੋਂ ਲੈ ਕੇ ਜਾਂ ਕਹਿ ਲਓ 20 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਤੱਕ ਜਾਂ ਇਹ ਤੋਂ ਲੇਟ ਵੀ ਇਹਦਾ ਫਲ ਆ ਜਿਹੜਾ ਸਾਰਾ ਕੈਂਚੀ ਨਾਲ ਸਾਨੂੰ ਆਹ ਸਿਰਿਆਂ ਦੇ ਉੱਤੋਂ ਕੱਟ ਦੇਣਾ ਚਾਹੀਦਾ ਜਿਹੜਾ ਹੈਗਾ, ਤਾਂ ਕਿ ਜਿਹੜਾ ਬਰਸਾਤ ਵਾਲਾ ਫਲ ਆ, ਦੇਖੋ ਜਿਵੇਂ ਇਹ ਨਾ ਇੱਦਾਂ ਛੋਟੇ ਬੂਟਿਆਂ ਨੂੰ ਹੱਥ ਨਾਲ ਵੀ ਤੋੜਿਆ ਜਾ ਸਕਦਾ। ਤੇ ਇਹ ਸਾਡਾ ਸੇਬ ਦਾ ਬੂਟਾ ਹੈ। ਤੇ ਕਿਸਾਨ ਵੀਰੋ, ਇਹਨੂੰ ਵੀ ਜਿਹੜਾ ਹਲਕਾ ਹਲਕਾ ਪਾਣੀ ਆ ਉਹ ਲਾਉਣਾ ਬੜਾ ਜ਼ਰੂਰੀ ਹੈ। ਤੇ ਤੁਸੀਂ ਦੇਖ ਸਕਦੇ ਹੋ ਇਹਨੂੰ ਬਹੁਤ ਹੁਣ ਗੁੱਛਿਆਂ ਦੇ ਵਿੱਚ ਆ ਜਿਹੜਾ ਉਹ ਇਹਨੂੰ ਫਲ ਚੱਕਿਆ ਹੋਇਆ। ਤੇ ਇਹ ਪਹਿਲਾਂ ਹਿਮਾਚਲ ਦੇ ਵਿੱਚ ਹੁੰਦਾ ਸੀ ਤੇ ਹੁਣ ਪੰਜਾਬ ਦੇ ਵਿੱਚ ਵੀ ਇਹ ਯੂਨੀਵਰਸਿਟੀ ਨੇ ਨਵੀਆਂ ਵੈਰਾਈਟੀਆਂ ਕੱਢਤੀਆਂ। ਤੇ ਜਿਹੜੇ ਸੇਬ ਨੇ ਉਹ ਹੁਣ ਗਰਮੀ ਦੇ ਵਿੱਚ ਪੰਜਾਬ ਦੇ ਵਿੱਚ ਵੀ ਜਿਹੜੇ ਫਲ ਨੇ ਕਿਸਾਨ ਜਾਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦਾ ਜਿਹੜਾ ਸੇਬ ਆ ਉਹ ਖਾਣ ਲਈ ਮਿਲੂਗਾ। ਇਹਨੂੰ ਹਲਕਾ ਹਲਕਾ ਪਾਣੀ ਲਾਉਣਾ ਚਾਹੀਦਾ ਕਿਸਾਨ ਵੀਰੋ ਇਹਨਾਂ ਦਿਨਾਂ ਦੇ ਵਿੱਚ। ਤੇ ਥੱਲੇ ਅਸੀਂ ਇਹਦੇ ਮਲਚਿੰਗ ਕਰੀ ਆ ਤਾਂ ਕਿ ਜਿਹੜੀ ਗਿੱਲ ਆ ਉਹ ਬਣੀ ਰਹੇ। ਤੇ ਨਾਲ ਹੀ ਇਹ ਖਰਮਾਨੀ ਹੈ ਤੇ ਇਹਨੇ ਕਿਸਾਨ ਵੀਰੋ ਇਹ ਬੜਾ ਅੱਛਾ ਜਿਹੜਾ ਫਲ ਆ ਉਹ ਚੱਕਿਆ। ਤੇ ਆਮ ਤੌਰ ਤੇ ਖਰਮਾਨੀ ਦੀ ਅਜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਤਾਂ ਨਹੀਂ ਰਿਕਮੈਂਡੇਸ਼ਨ ਹੈਗੀ, ਪਰ ਇਹ ਫਲ ਬੜਾ ਅੱਛਾ ਚੱਕਿਆ। ਇਹ ਜਿਹੜਾ ਫਲ ਹੈ ਤਕਰੀਬਨ ਹੁਣ ਕਹਿ ਸਕਦੇ ਆ ਵੀ ਪੱਕਣਾ ਵੀ ਸ਼ੁਰੂ ਹੋ ਚੱਲਿਆ ਹੈਗਾ। ਤੇ ਕਾਫੀ ਹੈਗਾ ਵਿੱਚ ਪੱਤਿਆਂ ਦਿਖ ਨਹੀਂ ਰਿਹਾ। ਤਕਰੀਬਨ 5-7 ਕਿਲੋ ਜਿਹੜੀ ਖਰਮਾਨੀ ਹੈ ਮੈਂ ਸਮਝਦਾ ਵੀ ਲੱਗੀ ਹੋਈ ਹੈ। ਤੇ ਇਹਦਾ ਰੰਗ ਹੈ ਜਿਹੜਾ ਹੁਣ ਚੇਂਜ ਹੋ ਗਿਆ। ਤੇ ਨਾਲ ਹੀ ਇਹ ਅੰਬ ਦਾ ਬੂਟਾ ਹੈ ਪਾਣੀ ਦੇਣ ਵਾਸਤੇ। ਉਹ ਅਮਰੂਦ ਦੇ ਆਲੇ ਦੁਆਲੇ ਅਸੀਂ ਉਹ ਦਾ ਜਿਹੜਾ ਉਹ ਪਾਣੀ ਨਾ ਲੱਗੇ। ਤੇ ਇਹ ਬੇਰੀ ਹੈ ਤੇ ਬੇਰੀ ਨੂੰ ਵੀ ਅਸੀਂ ਇਹ ਪਾਣੀ ਨਹੀਂ ਲਾ। ਤੇ ਇਸ ਤਰ੍ਹਾਂ ਹੀ ਆ ਸਾਡੇ ਹੋਰ ਬੂਟੇ ਨੇ। ਤੇ ਇਹ ਅਲੂਚੇ ਦਾ ਬੂਟਾ ਹੈਗਾ, ਇਹਨੇ ਬੜਾ ਅੱਛਾ ਜਿਹੜਾ ਇਸ ਵੇਲੇ ਫਲ ਚੱਕਿਆ ਹੋਇਆ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨੂੰ ਗੁੱਛਿਆਂ 'ਚ ਫਲ ਲੱਗਿਆ ਹੋਇਆ ਤੇ ਬਹੁਤ ਫਲ ਚੱਕਿਆ ਇਹਨੇ ਕਿਸਾਨ ਵੀਰੋ। ਤੇ ਇਸ ਕਰਕੇ ਮੈਂ ਸਮਝਦਾ ਵੀ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਪਾਣੀ ਹੈ ਉਹਦਾ ਬੜਾ ਧਿਆਨ ਰੱਖਣਾ ਚਾਹੀਦਾ ਤੇ ਹਲਕਾ ਲਾਉਣਾ ਚਾਹੀਦਾ ਤੇ ਤਾਂ ਕਿ ਜਿਹੜੀ ਸਾਡੀ ਫਰੂਟ ਦੀ ਕੁਆਲਿਟੀ ਹੈ ਅੱਛੀ ਬਣੇ। ਤੇ ਇਹ ਖਰਮਾਨੀ ਹੈ ਜਿਹੜੀ ਮੈਂ ਸਮਝਦਾ ਇਹ ਨਵਾਂ ਫਲ ਹੈਗਾ ਤੇ ਇਹ ਪੰਜਾਬ ਦੇ ਵਿੱਚ ਥੋੜ੍ਹੀ ਥੋੜ੍ਹੀ ਲਾ ਕੇ ਟੈਸਟ ਕਰ ਲੈਣੀ ਚਾਹੀਦਾ। ਇਹ ਡਾਕਟਰ ਓ.ਪੀ. ਸ਼ਰਮਾ ਜਿਹੜੇ ਡਾਇਰੈਕਟਰ ਐਕਸਟੈਂਸ਼ਨ ਸੀਗੇ ਹਿਮਾਚਲ ਦੇ, ਉਹਨਾਂ ਨੇ ਸਾਨੂੰ ਇਹ ਬੂਟਾ ਜਿਹੜਾ ਖੁਰਮਾਨੀ ਦਾ ਲਿਆ ਕੇ ਦਿੱਤਾ ਸੀਗਾ ਜੀ। ਤੇ ਅੱਗੇ ਵੀ ਸਾਡਾ ਇਹ ਕਿੰਨੂ ਦਾ ਬੂਟਾ ਹੈ ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਮੈਂ ਸਮਝਦਾ ਵੀ ਹਲਕਾ ਹਲਕਾ ਪਾਣੀ ਇਹਨਾਂ ਦੇ ਵਿੱਚ ਲਾਉਣਾ ਚਾਹੀਦਾ। ਇਹ ਬੇਰੀ ਦਾ ਬੂਟਾ ਕਿਸਾਨ ਵੀਰੋ, ਇਹਦੇ ਆਲੇ ਦੁਆਲੇ ਅਸੀਂ ਵੱਟ ਬਣਾਤੀ ਤੇ ਇਹਨੂੰ ਜਿਹੜਾ ਹੈਗਾ ਪਾਣੀ ਨਹੀਂ ਅਸੀਂ ਦੇਣਾ ਇਹਨਾਂ ਦਿਨਾਂ ਦੇ ਵਿੱਚ, ਤਾਂ ਕਿ ਇਹਦਾ ਜਿਹੜਾ ਹੁਣ ਇਹ ਸੌਂ ਜਾਣੇ ਨੇ ਤੇ ਅਗਲੇ ਮਹੀਨੇ ਇਹਨਾਂ ਦੀ ਬੇਰੀਆਂ ਦੀ ਜਿਹੜੀ ਕਟਿੰਗ ਵੀ ਕਰ ਦੇਣੀ ਚਾਹੀਦੀ ਹੈ ਤਾਂ ਕਿ ਅਗਲੇ ਸਾਲ ਨਵਾਂ ਫੁਟਾਰਾ ਹੋ ਜਾਵੇ। ਕਿਸਾਨ ਵੀਰੋ, ਜਿਹੜੇ ਪੰਛੀ ਨੇ ਉਹ ਫਲਾਂ ਦਾ ਬਹੁਤ ਨੁਕਸਾਨ ਕਰਦੇ ਨੇ ਤੇ ਅਸੀਂ ਇਹ ਜਿਹੜੀ ਸਾਡੀ ਬੇਰੀ ਹੈ ਇਹਦੇ ਤੇ ਜਾਲ ਪਾਇਆ ਸੀ, ਮੱਛਰਦਾਨੀ ਟਾਈਪ ਹੈਗਾ, ਹਰੇ ਰੰਗ ਵਾਲਾ ਵੀ ਪਾਇਆ। ਤੇ ਆਮ ਤੌਰ ਤੇ ਜਿਹੜੇ ਬੇਰ ਨੇ ਇਹਨਾਂ ਦੇ ਤਕਰੀਬਨ ਸਮਾਪਤੀ ਵੱਲ ਚਲੇ ਜਾਂਦੇ ਨੇ, ਪਰ ਸਾਡੇ ਅਜੇ ਵੀ ਥੋੜ੍ਹਾ ਥੋੜ੍ਹਾ ਬੇਰ ਹੈਗਾ ਜਿਹੜਾ ਕੋਈ ਨਾ ਇਸ ਵੇਲੇ ਵੀ ਲੱਗੇ ਹੈਗੇ ਨੇ, ਥੋੜ੍ਹੇ ਥੋੜ੍ਹੇ ਬੇਰ ਹੈਗੇ ਨੇ ਤੇ ਅਜੇ ਵੀ ਹੈ ਥੋੜ੍ਹਾ ਬੇਰ ਇਹਨੇ ਚੱਕਿਆ ਹੋਇਆ ਤੇ ਪੱਕ ਰਹੇ ਨੇ ਤੇ ਖਾਈ ਜਾ ਰਹੇ ਆ। ਤੇ ਠੀਕ ਹੈ ਕਿਸਾਨ ਵੀਰੋ, ਪਾਣੀ ਦਾ ਇਹਨਾਂ ਦਾ ਬੂਟਿਆਂ ਨੂੰ ਪਾਣੀ ਦੇਣ ਦਾ ਬੜਾ ਖਿਆਲ ਰੱਖੋ। ਕਿਸਾਨ ਵੀਰੋ, ਇਹ ਸਾਡਾ ਆੜੂ ਦਾ ਬੂਟਾ ਹੈਗਾ ਤੇ ਇਹਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਕਹਿ ਸਕਦੇ ਹਾਂ ਵੀ ਇਹ ਭਰਿਆ ਪਿਆ ਫਲ ਦੇ ਨਾਲ। ਤੇ ਇਹਨੂੰ ਜਿਹੜਾ ਇਸ ਵੇਲੇ ਪਾਣੀ ਲਾਉਣਾ ਬੜਾ ਜ਼ਰੂਰੀ ਹੈ ਤਾਂ ਕਿ ਇਹਦੀ ਜਿਹੜੀ ਫਲ ਦੀ ਕੁਆਲਿਟੀ ਆ ਉਹ ਬਿਹਤਰ ਬਣ ਸਕੇ। ਤੇ ਇਹਨੂੰ ਅਸੀਂ ਪਾਣੀ ਲਾ ਰਹੇ ਹਾਂ ਅੱਜ। ਇਹ ਅਨਾਰ ਦਾ ਬੂਟਾ ਤੇ ਇਹਨੇ ਵੀ ਬਹੁਤ ਫੁੱਲ ਚੱਕਿਆ। ਤੇ ਇਹ ਅੱਗੇ ਸਾਡਾ ਨਿੰਬੂ ਦਾ ਬੂਟਾ ਤੇ ਨਿੰਬੂ ਨੂੰ ਵੀ ਹਲਕਾ ਪਾਣੀ ਲਾਉਣਾ ਚਾਹੀਦਾ ਕਿਸਾਨ ਵੀਰੋ। ਜ਼ਿਆਦਾ ਪਾਣੀ ਜਦੋਂ ਅਸੀਂ ਲਾਉਂਦੇ ਹਾਂ ਨਿੰਬੂ ਨੂੰ ਤੇ ਫਿਰ ਇਹ ਫਟਣੇ ਸ਼ੁਰੂ ਹੋ ਜਾਂਦੇ ਨੇ ਗਰਮੀਆਂ 'ਚ, ਇਸ ਕਰਕੇ ਬਹੁਤ ਹਲਕਾ ਹਲਕਾ ਪਾਣੀ ਹੈ ਜਿਹੜਾ ਨਿੰਬੂ ਨੂੰ ਲਾਉਣਾ ਚਾਹੀਦਾ। ਤੇ ਅੱਗੇ ਸਾਡੇ ਸਾਰੇ ਬੂਟੇ ਨੇ, ਇਹਨਾਂ ਨੂੰ ਅਸੀਂ ਪਾਣੀ ਲਾ ਰਹੇ ਹਾਂ ਜੀ। ਕਿਸਾਨ ਵੀਰੋ, ਸਾਡੀ ਅੰਗੂਰਾਂ ਦੀ ਵੇਲ ਹੈ ਤੇ ਇਹਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਫਲ ਚੱਕੇ, ਦੇਖੋ ਕਿਵੇਂ ਇਹਨੂੰ ਗੁੱਛੇ ਲੱਗੇ ਨੇ। ਤੇ ਹੁਣ ਇਹਨੂੰ ਪਾਣੀ ਦੀ ਘਾਟ ਨਹੀਂ ਆਉਣ ਦੇਣੀ ਚਾਹੀਦੀ। ਮੈਂ ਸਮਝਦਾ ਵੀ ਇਹਨੂੰ ਤਕਰੀਬਨ 10-10 ਦਿਨ ਬਾਅਦ ਪਾਣੀ ਹੈ ਜਿਹੜਾ ਉਹ ਸਾਨੂੰ ਲਾਉਂਦੇ ਰਹਿਣਾ ਚਾਹੀਦਾ ਤਾਂ ਕਿ ਜਿਹੜੀ ਫਲ ਦੀ ਕੁਆਲਿਟੀ ਆ ਉਹ ਬਿਹਤਰ ਬਣੇ। ਕਿਸਾਨ ਵੀਰੋ, ਤੁਸੀਂ ਦੇਖੋ ਇਹ ਕਿੰਨੀ ਸ਼ਾਨਦਾਰ ਵੇਲ ਹੈ ਤੇ ਇਹਦੇ ਥੱਲੇ ਅਸੀਂ ਮੰਜਾ ਡਾਹ ਕੇ ਵੀ ਆਪਣੀ ਰੈਸਟ ਕਰ ਸਕਦੇ ਹਾਂ, ਥੱਲੇ ਧੁੱਪ ਨਹੀਂ ਆਊਗੀ। ਤੇ ਮੈਂ ਸਮਝਦਾ ਵੀ ਇਹ ਸਾਡੀ ਇੱਕ ਵੇਲ ਆ ਸਮਝੋ, ਦੇਖੋ ਇਹਨੂੰ ਮੇਰੇ ਖਿਆਲ ਬਹੁਤ ਵੱਡੀ ਤਾਦਾਦ 'ਚ ਅੰਗੂਰ ਲੱਗੇ ਨੇ ਤੇ ਬਾਜ਼ਾਰੋਂ ਸਾਨੂੰ ਅੰਗੂਰ ਲੈਣ ਦੀ ਲੋੜ ਨਹੀਂ। ਇੱਕ ਇੱਕ ਵੇਲ ਵੀ ਹਰ ਇੱਕ ਕਿਸਾਨ ਦੇ ਘਰ ਜਾਂ ਫਾਰਮ ਤੇ ਲਾਈ ਹੋਵੇ ਤਾਂ ਉਹਦੀ ਲੋੜ ਮੁਤਾਬਕ ਨੇ ਜਿਹੜੇ ਅੰਗੂਰ ਨੇ ਮਿਲ ਜਾਣਗੇ ਜੀ। ਕਿਸਾਨ ਵੀਰੋ, ਇਹ ਅੰਜੀਰ ਦਾ ਬੂਟਾ ਹੈ ਤੇ ਇਹਨੂੰ ਵੀ ਇਸ ਵੇਲੇ ਮੈਂ ਸਮਝਦਾ ਵੀ ਹਫ਼ਤੇ 10 ਦਿਨ ਬਾਅਦ ਪਾਣੀ ਲਾਉਂਦੇ ਰਹਿਣਾ ਚਾਹੀਦਾ। ਤੇ ਅਸੀਂ ਇਹਦੇ ਥੱਲੇ ਮਲਚਿੰਗ ਕਰੀ ਹੈ, ਪਰਾਲੀ ਪਾਤੀ ਤੇ ਬੂਟਿਆਂ ਦੇ ਥੱਲੇ ਜੇ ਅਸੀਂ ਪਰਾਲੀ ਪਾ ਦਾਂਗੇ ਤਾਂ ਵੀ ਸਾਨੂੰ ਜਿਹੜਾ ਗਰਮੀਆਂ ਦੇ ਵਿੱਚ ਪਾਣੀ ਹੈ ਉਹ ਘੱਟ ਦੇਣਾ ਪਊਗਾ ਤੇ ਜਿਹੜੇ ਨਦੀਨ ਨੇ ਉਹਨਾਂ ਦੇ ਉੱਤੇ ਵੀ ਕੰਟਰੋਲ ਹੋ ਜਾਂਦਾ ਹੈ। ਕਿਸਾਨ ਵੀਰੋ, ਇਹ ਸਾਡਾ ਔਲੇ ਦਾ ਬੂਟਾ, ਦੇਖੋ ਇਹਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਫਲ ਚੱਕਿਆ ਤੇ ਔਲੇ ਨੂੰ ਕੋਈ ਬਹੁਤੇ ਪਾਣੀ ਦੀ ਲੋੜ ਨਹੀਂ ਹੈਗੀ ਤੇ ਜਿਹੜੇ ਛੋਟੇ ਬੂਟੇ ਨੇ ਉਹਨਾਂ ਨੂੰ ਹਫ਼ਤੇ 10 ਦਿਨ ਬਾਅਦ ਪਾਣੀ ਦਿੰਦੇ ਰਹਿਣਾ ਚਾਹੀਦਾ। ਤੇ ਇੱਕ ਦੋ ਬੂਟੇ ਲਾਏ ਵੇ ਮੈਂ ਸਮਝਦਾ ਪਰਿਵਾਰ ਦੀ ਲੋੜ ਦੇ ਮੁਤਾਬਕ ਸਾਰਾ ਸਾਲ ਅਚਾਰ, ਮੁਰੱਬਾ, ਚਟਣੀਆਂ ਸਾਡੇ ਕੋਲੋਂ ਮੁੱਕਦੀਆਂ ਨੇ। ਬਹੁਤ ਵੱਡੀ ਤਾਦਾਦ ਦੇ ਵਿੱਚ ਇਹਨਾਂ ਨੂੰ ਔਲੇ ਲੱਗਦੇ ਨੇ।
ਵੀਰੋ, ਗ੍ਰਾਫਟਿੰਗ ਜਾਮਣ ਹੈ ਤੇ ਇਹਨੂੰ ਜਿਵੇਂ ਅੰਗੂਰ ਨੂੰ ਗੁੱਛੇ ਲੱਗਦੇ ਨੇ, ਇਸ ਤਰ੍ਹਾਂ ਨਾ ਗੁੱਛੇ ਲੱਗਦੇ ਨੇ ਤੇ ਇਹਨੂੰ ਵੀ ਹਲਕਾ ਹਲਕਾ ਪਾਣੀ, ਜਿਵੇਂ ਅੰਬ ਨੂੰ, ਜਾਮਣ ਨੂੰ। ਇਹ ਅਨਾਰ ਦਾ ਬੂਟਾ ਜੀ। ਤੇ ਅੱਗੇ ਸਾਡਾ ਨਾਸ਼ਪਤੀ ਦਾ ਬੂਟਾ ਜੀ। ਇਹਨੇ ਤਾਂ ਇਸ ਸਾਲ ਬਹੁਤ ਵੱਡੀ ਤਾਦਾਦ ਦੇ ਵਿੱਚ ਫਲ ਚੱਕਿਆ। ਤੇ ਜਿਹੜਾ ਸਾਡਾ ਇਹ ਫਲ ਦੀ ਕੁਆਲਿਟੀ ਹੈ, ਜਿਹੜਾ ਹੁਣ ਲੱਗਿਆ ਹੋਇਆ ਫਲ, ਇਹਦੀ ਜਿਹੜੀ ਕੁਆਲਿਟੀ ਹੈ ਬਿਹਤਰ ਬਣਾਉਣ ਵਾਸਤੇ ਸਾਨੂੰ ਤਕਰੀਬਨ ਮੈਂ ਸਮਝਦਾ ਵੀ 5-7 ਦਿਨ ਬਾਅਦ ਜਿਹੜਾ ਹਲਕਾ ਹਲਕਾ ਪਾਣੀ ਲਾਉਣਾ ਚਾਹੀਦਾ। ਤੇ ਅੱਗੇ ਵੀ ਇਹ ਨਾਸ਼ਪਤੀ ਦੇ ਬੂਟੇ ਨੇ ਜੀ, ਤੇ ਇਹਨਾਂ ਨੇ ਵੀ ਵਾਹਵਾ ਫਲ ਚੱਕਿਆ ਤੇ ਇਹਨਾਂ ਨੂੰ ਵੀ ਮੈਂ ਸਮਝਦਾ ਹੁਣ ਪਾਣੀ ਦੀ ਘਾਟ ਨਹੀਂ ਆਉਣ ਦੇਣੀ ਚਾਹੀਦੀ। ਤੇ ਅੱਗੇ ਉਹ ਵੱਡਾ ਅੰਜੀਰ ਦਾ ਬੂਟਾ ਹੈਗਾ। ਇਹ ਕਿਸਾਨ ਵੀਰੋ ਚੀਕੂ ਹੈ। ਦੇਖੋ, ਇਹਨੇ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਫਲ ਚੱਕਿਆ ਤੇ ਨਵਾਂ ਫਲ ਵੀ ਇਹਨੂੰ ਆ ਰਿਹਾ ਹੈ। ਤੇ ਮੈਂ ਸਮਝਦਾ ਇਹਨੂੰ ਵੀ ਹੁਣ ਪਾਣੀ ਦੀ ਜਿਹੜੀ ਘਾਟ ਆ ਉਹ ਆਉਣ ਨਹੀਂ ਦੇਣੀ ਚਾਹੀਦੀ। ਹਫ਼ਤੇ 10 ਦਿਨ ਬਾਅਦ ਸਾਨੂੰ ਪਾਣੀ ਲਾਉਣਾ ਚਾਹੀਦਾ। ਤਕਰੀਬਨ ਜਿੰਨੇ ਵੀ ਹੁਣ ਬੂਟੇ ਅਸੀਂ ਲਾਏ ਨੇ, ਉਹਨਾਂ ਨੂੰ ਹਲਕਾ ਹਲਕਾ ਪਾਣੀ ਹਫ਼ਤੇ 10 ਦਿਨ ਬਾਅਦ ਲਾਉਂਦੇ ਰਹਿਣਾ ਚਾਹੀਦਾ।